ਸਤਿ ਸ਼੍ਰੀ ਅਕਾਲ ਜੀ, trending fashion point ਤੇ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਹਾਲੇ ਤੱਕ ਸਾਡੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਅਤੇ ਸਾਡਾ Instagram page trending7785 ਨੂੰ ਵੀ ਜ਼ਰੂਰ ਫੋਲੋ ਕਰਿਓ। ਅੱਜ ਅਸੀਂ ਤੁਹਾਡੇ ਲਈ ਪ੍ਰਿੰਟਡ ਸੂਟ ਲੈ ਕੇ ਆਏ ਹਾਂ, ਜੋ ਕਿ ਬਹੁਤ ਹੀ ਪਿਆਰੇ ਜਿਹੇ ਕਲਰ ਹਨ। ਫਸਟ ਕਲਰ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ, ਜੋ ਕਿ ਪਿਸਤਾ ਗ੍ਰੀਨ ਕਲਰ। ਇਸ ਦਾ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਜਿਹਾ ਹੈ। ਇਸ ਦਾ ਦੁਪੱਟਾ ਜੋ ਕਿ ਇਸ ਦੀ ਖੂਬਸੂਰਤੀ ਨੂੰ ਹੋਰ ਵੀ ਵਧਾ ਰਿਹਾ ਹੈ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟਡ ਦੁਪੱਟਾ। ਨੈਕਸਟ ਕਲਰ ਅਸੀਂ ਤੁਹਾਨੂੰ ਸ਼ੋਅ ਕਰਾਂਗੇ ਮਸਟਰਡ ਸ਼ੇਡ। ਵੀਡੀਓ ਦੇ ਵਿੱਚ ਥੋੜਾ ਜਿਹਾ ਕਲਰ ਦਾ ਫਰਕ ਆ ਰਿਹਾ, ਪ੍ਰੋਪਰ ਮਸਟਰਡ ਸ਼ੇਡ ਹੈ। ਇਸ ਦਾ ਜੋ ਸ਼ਰਟ ਪੀਸ ਆਏਗਾ ਉਹ ਪਾਊਡਰ ਬਲੂ ਦੇ ਨਾਲ ਇਸ ਦਾ ਕੰਬੀਨੇਸ਼ਨ ਆਏਗਾ। ਬਹੁਤ ਹੀ ਪਿਆਰਾ ਜਿਹਾ ਕੰਬੀਨੇਸ਼ਨ ਹੈ। ਇਸ ਦਾ ਦੁਪੱਟਾ ਜੋ ਕਿ ਹੋਰ ਵੀ ਇਸ ਦੀ ਖੂਬਸੂਰਤੀ ਵਧਾ ਰਿਹਾ ਸੂਟ ਦੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਸੇਮ ਫੈਬਰਿਕ, ਜੋ ਫੈਬਰਿਕ ਸ਼ਰਟ ਦਾ ਆਏਗਾ ਉਹੀ ਫੈਬਰਿਕ ਦੁਪੱਟੇ ਦਾ ਆਏਗਾ। ਨੈਕਸਟ ਕਲਰ ਇਸ ਦੇ ਵਿੱਚ ਆਏਗਾ ਬੇਜ ਕਲਰ। ਹਾਂਜੀ, ਇਸ ਦੀ ਬਾਟਮ ਆਏਗੀ, ਇਸ ਦਾ ਸ਼ਰਟ ਪੀਸ ਆਏਗਾ। ਇਹ ਵਾਲਾ ਕਲਰ ਤੇ ਇਸ ਦਾ ਡਿਜ਼ਾਈਨ ਮੋਸਟ ਟ੍ਰੈਂਡਿੰਗ ਡਿਜ਼ਾਈਨ ਹੈ। ਬਹੁਤ ਹੀ ਵਧੀਆ, ਬਹੁਤ ਹੀ ਪਿਆਰਾ ਜਿਹਾ ਕਲਰ। ਇਸ ਦਾ ਦੁਪੱਟਾ ਆਏਗਾ, ਡਿਜ਼ਾਈਨਰ ਜਿਹਾ ਦੁਪੱਟਾ। ਇਸ ਦੇ ਕਾਰਨਰ ਤੇ ਪ੍ਰਿੰਟਿੰਗ ਆਏਗੀ ਐਂਡ ਦੋਨੋਂ ਕਾਰਨਰ ਤੇ ਪ੍ਰਿੰਟਿੰਗ ਆਏਗੀ ਐਂਡ ਸੈਂਟਰ ਦੇ ਵਿੱਚ ਇਹ ਫਲਾਵਰਸ ਆਣਗੇ। ਨੈਕਸਟ ਕਲਰ ਆਏਗਾ ਸਕਾਈ ਕਲਰ, ਫਰੋਜ਼ੀ ਕਲਰ ਜਿਹਨੂੰ ਆਪਾਂ ਕਹਿੰਦੇ ਆ, ਐਂਡ ਇਸ ਦਾ ਸ਼ਰਟ ਪੀਸ ਆਏਗਾ। ਇਸ ਦਾ ਵੀ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ। ਐਂਡ ਇਸ ਦਾ ਦੁਪੱਟਾ ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ। ਇਹ ਸੂਟ ਮਾਈਕਰੋ ਚੈੱਕ ਦੇ ਉੱਪਰ ਬਣੇ ਹੋਏ ਹਨ। ਜੇਕਰ ਤੁਸੀਂ ਇਦਾਂ ਦੇ ਸੋਹਣੇ ਸੋਹਣੇ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਹੈ 9814234198।
ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ ਅਤੇ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਦਿੱਤੇ ਹੋਏ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।